ਸਰ, ਮੇਰਾ ਨਾਮ ਸ਼ੁਭਮ ਆ, ਮੈਂ ਮੌਕੇ ਦਾ ਜਿਹੜਾ ਸਰਪੰਚ ਆ ਸਾਧੂ ਪਿੰਡ ਸਾਧੂਚੱਕ ਦਾ, ਉਹਦਾ ਬ੍ਰਦਰ ਆ ਵੱਡਾ।
ਕੀ ਗੱਲ ਹੋਈ?
ਠੀਕ ਹੈ ਸਰ, ਇੱਥੇ ਆਪਾਂ ਬੂਥ ਲਾਇਆ ਵਾ ਆਮ ਆਦਮੀ ਪਾਰਟੀ ਵੱਲੋਂ, ਝਾੜੂ ਦਾ ਬੂਥ ਲਾਇਆ ਸਰ। ਸਾਡਾ ਕੈਂਡੀਡੇਟ ਆਇਆ ਇੱਥੇ ਫੇਰਾ ਮਾਰਨ ਤੇ ਸਵੇਰ ਦਾ ਸਰ ਬੜੀ ਮਤਲਬ ਕਿ ਬੜੀ ਸ਼ਾਂਤੀ ਨਾਲ ਚੱਲਣ ਡਿਆ ਸੀ ਕੰਮ ਸਾਰਾ। ਇਸ ਕੈਂਡੀਡੇਟ ਆਇਆ ਸਾਡਾ ਆਮ ਆਦਮੀ ਪਾਰਟੀ ਦਾ ਫੇਰਾ ਮਾਰਨ, ਇਹਨਾਂ ਨੇ ਗਾਲਾਂ ਕੱਢੀਆਂ ਵਾ, ਠੀਕ ਆ। ਔਰ ਜਦੋਂ ਬਹਿਸ ਬਹਿਸ ਬਸਾਈ ਹੋਈ ਆ ਤੇ ਇਹਨਾਂ ਨੇ ਗਾਲ ਕੱਢ ਰਹੀ ਆ ਸਾਡੀ ਕ੍ਰਿਸਚਨ ਕੌਮ ਨੂੰ ਵੀ ਇਹ ਚੂ- ਚੂੜੇ ਚੂੜੇ ਲੋਕਾਂ ਦੀ ਰੋਟੀ ਨਹੀਂ, ਇਹ ਚੂੜੇ ਕੁੱਤਿਆਂ ਦੀ ਰੋਟੀ ਨਹੀਂ ਪੂਰੀ ਹੁੰਦੀ ਤੇ ਇਹ ਸਰਪੰਚੀ ਲੈ ਕੇ ਬੈਠੇ ਆ।
ਪੂਰੀ ਹੁੰਦੀ ਆ।
ਤੇ ਕੀ ਸਾਡਾ ਸੰਵਿਧਾਨ ਇਹ ਕਹਿੰਦਾ ਆ ਕਿ ਅ, ਈਸਾਈ ਬਰਾਦਰੀ?
ਬੰਦੇ ਕਿੰਨੇ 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 ਬੰਦੇ ਫ- ਫੱਟੜ ਹੋਏ ਬੰਦੇ?
ਸਰ, ਫੱਟੜ ਕੋਈ ਨਹੀਂ ਹੋਇਆ।
ਫੱਟੜ ਕੋਈ ਨਹੀਂ ਜੇ ਨਾ ਸਰ, ਉਧਰੋਂ ਆਇਆ ਨਾ ਇਧਰੋਂ।
ਸਰ, ਫੱਟੜ ਕੋਈ ਨਹੀਂ ਹੋਇਆ, ਠੀਕ ਆ। ਕੁਰਸੀਆਂ ਕੁਰਸੀਆਂ ਦੇਖੋ, ਉਹ ਇੱਕ ਮਿੰਟ ਚੁੱਪ ਕਰ ਜੀ ਯਾਰ, ਗੱਲ ਕਰਨ ਦਿਓ।
ਆਪੇ ਆਪੇ ਕਿਸੇ ਹਥਿਆਰ ਨਾਲ ਲੜਾਈ ਨਹੀਂ ਆ।
ਦੇਖੋ ਸਰ, ਦੇਖੋ ਮੇਰੀ ਗੱਲ ਸੁਣੋ, ਕੁਰਸੀਆਂ ਇਹਨਾਂ ਦੇ ਲੱਗੀ ਦੀਆਂ ਸੀ, ਸਾਡੇ ਆ ਮੰਜੇ ਡੱਠੇ ਦੇ ਦੇ ਦੇਖ ਲਓ, ਕੁਰਸੀਆਂ ਇਹਨਾਂ ਦੀਆਂ ਟੁੱਟੀਆਂ, ਇਹਨਾਂ ਨੇ ਉਧਰੋਂ ਕੁਰਸੀਆਂ ਚਲਾਈਆਂ।
ਇਹਨਾਂ ਮਾਸੀਆਂ ਵੇਖੋ, ਮੈਂ ਨਾ ਗੱਲ ਕਰਨੀ ਕੀ ਚਾਹੁੰਦਾ ਆ ਵੀ ਇਹ ਜੋ ਲੋਕਤੰਤਰ ਆ ਨਾ, ਇਹਨਾਂ ਗਵਾ ਦਿੱਤਾ ਆ, ਕਿਉਂਕਿ ਇੱਕ ਬਰਾਦਰੀ ਨੂੰ ਗਲਤ ਬੋਲਣਾ, ਕੁੱਤੇ ਚੂੜੇ ਇਹ ਸਰਪੰਚ ਬਣੇ ਨੇ ਤੇ ਇਹਨਾਂ ਕੀ ਕਿਹਾ ਵੀ ਅੱਜ ਤੁਹਾਡੀ ਰੋਟੀ ਨਹੀਂ ਪੂਰੀ ਹੁੰਦੀ। ਆਪਾਂ ਨਹੀਂ ਝਗੜਾ ਕਰਨਾ ਚਾਹੁੰਦੇ ਕਿਉਂਕਿ ਇਲੈਕਸ਼ਨ ਬਹੁਤ ਲੜੇ ਆ, ਇਹ ਨਹੀਂ ਵੀ ਨਹੀਂ ਲੜੇ। ਮੈਂ ਸੱਠ ਸਾਲ ਉਮਰ ਹੋ ਗਈ ਜੀ ਮੇਰੀ, ਆਪਾਂ ਇਲੈਕਸ਼ਨਾਂ 'ਚ ਰਹੇ ਆ। ਇਹਨਾਂ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਸਾਨੂੰ ਬੋਲਿਆ ਆ, ਬੇਅਦਬੀ ਕੀਤੀ ਸਾਡੇ ਜਾਤ ਦੀ। ਇਹ ਇਹਨਾਂ ਤੇ ਕਾਨੂੰਨ ਜਿਹੜਾ ਧਾਰਾ ਆ ਅਸੀਂ ਲਾਵਾਂਗੇ, ਜਿੱਥੋਂ ਤੱਕ ਲੜਿਆ ਜਾਏਗਾ ਲੜਾਂਗੇ ਵੀ, ਇਹ ਨਹੀਂ ਵੀ ਨਹੀਂ ਅ, ਨਾ ਸੋਟਿਆਂ ਨਾਲ ਨਾ ਡਾਂਗਾਂ ਨਾਲ ਲੜਾਂਗੇ, ਕਾਨੂੰਨ ਨਾਲ ਲੜਾਂਗੇ ਇਹਨਾਂ ਨਾਲ, ਕਿਉਂਕਿ ਇਹਨਾਂ ਸਾਨੂੰ ਬਹੁਤ ਗਲਤ ਬੋਲਿਆ ਜੀ।
ਇਹ ਪਰਚੀਆਂ ਕੱਟਣ ਦੇ ਸੀ, ਸਾਬਕਾ ਸਰਪੰਚ ਅਸ਼ੋਕ ਥਾਪਾ ਜੀ ਇੱਥੇ ਬੈਠੇ ਦੇ ਹੋਏ ਸੀ, ਬਾਕੀ ਸਾਰੇ ਵੋਟਾਂ ਪਾਉਂਦੇ ਪਏ ਸੀ। ਜੋਤੀ ਆਇਆ ਆ, ਜੋਤੀ ਗੱਡੀ ਵਿੱਚੋਂ ਨਿਕਲਿਆ, ਜੋਤੀ ਪਹਿਲਾਂ ਅੰਦਰ ਗਿਆ ਆ, ਅੰਦਰੋਂ ਨਿਕਲ ਕੇ ਬਾਹਰ ਆਇਆ, ਇੱਥੇ ਆਣ ਕੇ ਇਹਨੇ ਸਰਪੰਚ ਸਰਪੰਚ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ। ਇਹਦੇ ਕਿਰਪਾਨ ਮਾਰਨਾ, ਬਾਕੀ ਗੰਜੂ ਦੇ ਜਿਹੜੇ ਬੰਦੇ ਸੀ ਨਾ, ਦਸ ਪੰਦਰਾਂ ਬੰਦੇ ਸੀ, ਆਣ ਕੇ ਉਹਨਾਂ ਨੇ ਸਾਰਿਆਂ ਨੇ ਫੜ ਲਿਆ ਆ।
ਕਿੰਨੇ ਬੰਦੇ ਕਿਰਪਾਨਾਂ ਵੱਜੀਆਂ?
ਕਿਰਪਾਨਾਂ ਦੋਵਾਂ ਤਿੰਨਾਂ ਬੰਦਿਆਂ ਦੇ ਵੱਜ ਗਈਆਂ ਨੇ।
ਇਹ ਕਿੱਥੇ ਨੇ ਬੰਦੇ ਉਹ?
ਪੰਜਾਂ ਸ਼ਹਿਰ ਸੱਟਾਂ ਲੱਗੀਆਂ।
ਹਾਂਜੀ, ਪੰਜਾਂ ਛੇਆਂ, ਇੱਕ ਪਰਿਵਾਰ ਵਿੱਚੋਂ ਸੱਤਾਂ ਅੱਠ ਜੀਆਂ ਦੇ ਸੱਟਾਂ ਲੱਗ ਗਈਆਂ ਨੇ।
ਸਾਡੇ ਸਾਡੇ ਇੱਕੋ ਘਰ ਦੇ ਜੀ ਜਿਹਨਾਂ ਦੇ ਸੱਟਾਂ ਲੱਗੀਆਂ।
ਉਹ ਕਿੱਥੇ ਦਾਖਲ ਹਸਪਤਾਲ ਨੇ?
ਹਾਂਜੀ, ਚਲੇ ਗਏ ਨੇ ਉਹ।
ਸਰਕਾਰੀ ਹਸਪੀਟਲ ਚਾਹੀਦਾ ਹੈ। ਜਿਹੜੀ ਗਲਤੀ ਕੀਤੀ ਹੈ ਨਾ ਇਹਨਾਂ ਨੇ, ਸਾਨੂੰ ਇਨਸਾਫ ਚਾਹੀਦਾ ਆ।
ਕੀ ਹੋਇਆ ਸੀ ਭੈਣ ਜੀ?
ਇਹਨਾਂ ਨੇ ਲੜਾਈ ਬਹੁਤ ਕੀਤੀ, ਇਹਨਾਂ ਨੇ ਕੁਰਸੀਆਂ ਮਾਰੀਆਂ, ਕਿਰਪਾਨਾਂ ਮਾਰੀਆਂ ਇਹਨਾਂ ਨੇ। ਸਾਡੇ ਬੰਦੇ ਦੇ ਫੋਨ ਵੀ ਖੋਹ ਲਏ ਇਹਨਾਂ ਨੇ ਕਿ ਕੋਈ ਵੀਡੀਓ ਨਾ ਬਣਾ ਸਕੇ।
ਆ ਗਈ ਆ।
ਉਹ ਸੀਸੀਟੀਵੀ ਕੈਮਰਾ ਲੱਗਾ ਹੋਇਆ, ਉਹ ਕੈਮਰੇ ਦੀ ਵੀਡੀਓ ਨਿਕਾਲ।
ਸਰ, ਉੱਥੇ ਬੈਠੇ ਦੇ ਥਾਪਾ ਜੀ ਦੇ ਸਿਰ 'ਚ ਕਿਰਪਾਨ ਮਾਰ ਦਿੱਤੀ ਹੈ, ਉਹਨਾਂ ਦੇ ਹੱਥਾਂ ਵਿੱਚ ਮਾਰ ਦਿੱਤੀ ਹੈ ਨਾ, ਉਹਨਾਂ ਦੇ ਡੈਡੀ ਦੇ ਸਿਰ ਤੇ ਸੱਟ ਮਾਰ ਦਿੱਤੀ ਆ, ਉਹਨਾਂ ਦੇ ਬੇਟੇ ਦੇ ਵੀ ਸੱਟ ਮਾਰੀ ਆ। ਇੱਕ ਪਰਿਵਾਰ ਵਿੱਚੋਂ ਅੱਠ ਨੌ ਬੰਦਿਆਂ ਦੇ ਸੱਟਾਂ ਲਾਤੀਆਂ ਨੇ ਉਹਨਾਂ ਨੇ, ਉਹ ਵੀ ਇੱਕ ਪਰਿਵਾਰ ਵਿੱਚੋਂ। ਹੋਰ ਪਿੰਡ ਵਿੱਚ ਕਿਸੇ ਦੇ ਨਹੀਂ ਲੱਗੀਆਂ ਹੈਗੀਆਂ ਸੱਟਾਂ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਆ ਜੀ ਉਹਨੂੰ। ਵੈਰੀ ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਉਹ ਵੈਰੀਫਾਈ ਕਰਦੇ ਹਾਂ।
ਕੋਈ ਲੋਕ ਪਤਾ ਲੱਗਾ ਫੱਟੜ ਵੀ ਹੋਏ ਸਰ?
ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।
ਬਾਹਰੀ ਲੋਕ ਵੀ ਆਏ ਸਰ ਇੱਥੇ?
ਹਾਂਜੀ, ਉਸੇ ਕਰਕੇ ਆਏ ਆ ਜੀ।
ਕੋਈ ਬਾਹਰੀ ਲੋਕ ਵੀ ਆਏ ਸੀ ਦੋਨੇ ਪਾਰਟੀ?